जीन की तनों डीसी साहब ने दसिया है कि असी सारे जो पोलिंग पार्टीज है साड़ी जो पुलिस महकमा है साडा पूरा का पूरा वो तैयार है चोट प्रक्रिया को प्रॉपर फ्री एंड फेयर तरीके से कराने वास्ते असी सारा ए एरिया देख सकते हो कि पाँच बजे के बाद साड़ी जो पोलिटिकल कैंपेनिंग है वो बंद हो चुकी है हूँ असी सारा एरिया पूरा कपूरथला डिस्ट्रिक्ट असी तो डोमीनेट करा सा इलेवन ग्यारह पैरा मिलटरी कंपनीज आ चुकी हैं ਔਰ ਤਿੰਨੋਂ ਸਬਡਿਵੀਜ਼ਨ ਦੇ ਵਿੱਚ ਕਪੂਰਥਲਾ, ਸੁਲਤਾਨਪੁਰ ਲੋਧੀ, ਫਗਵਾੜਾ ਤੇ ਫੁਲਾਤ ਚਾਰੋਂ ਸਬਡਿਵੀਜ਼ਨ ਦੇ ਵਿੱਚ ਕੰਪਨੀਆਂ ਸੈਨਾਤ ਹੈ ਅੱਜ ਹੀ ਔਰ ਹੁਣ ਤੋਂ ਹੀ ਇਹ ਸਾਰੇ-ਸਾਰੇ ਕੰਪਨੀਆਂ ਦਾ ਆਪਣਾ ਡੋਮਿਨੇਸ਼ਨ ਕਰਨਗੇ ਔਰ ਅਸੀਂ ਇਹ ਇਨਸ਼ੋਰ ਕਰਾਂਗੇ ਕਿ ਸ਼ਹਿਰ ਦੇ ਵਿੱਚ ਬਾਹਰ ਦਾ ਕੋਈ ਵਿਅਕਤੀ ਆ ਕੇ ਇੱਕ ਤਰਫ਼ ਨੂੰ ਵੋਟ ਨਾ ਪਾਵੇ ਅਸੀਂ ਸਾਰੀ ਚੈਕਿੰਗ ਕਰ ਰਹੇ ਹਾਂ ਜਿੰਨੇ ਵੀ ਸਰਾਏ, ਹੋਟਲ, ਰੈਸਟੋਰੈਂਟਸ ਹੈ ਅਸੀਂ ਪਬਲਿਕ ਨੂੰ ਵੀ ਇਹ ਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਗਾਈਡਲਾਈਨਸ ਹੈ ਉਹਨਾਂ ਦੀ ਪਾਲਣਾ ਕਰੋ उन तो शाम को तो पाँच बजे के बाद देख सकते हो वन फोर्टी फोर लागू हो गया is, है दैट इज़ टू से करफ्यू लाइक सिचुएशन होंगी है ये बाहर का कोई व्यक्ति अगर शहर के आता है तो उन्होंने चेक किया जाएगा कि वो किसी पोलिटिकल प्रतिक्रिया को या कोई वोटिंग को इफैक्ट न करे वो अभी भी चैकिंग कर रहे हैं नाइट डोमीनेशन करेंगे साढ़े कोईट डोमीनेशन प्लान सांपलीमेंट हो चुके हैं

जो बाहर से ऑफिसर कोई नहीं आया है जो हमारे पास ऑफिसर्स हैं प्लस जो पैरामिलिटरी के असिस्टेंट कमांडेंट्स और डिप्टी कमांडेंट साडे को आए हुए हैं अलग अलग कंपनी के को गुजरात पुलिस है हमारे पास एम पी पुलिस है वी हैव केरला पुलिस वी हैव मेघालया पुलिस तो इंडिया के अलग अलग जो भारत के प्रदेश हैं उनसे हमारे पास पैरामिलिट्री कंपनीज आ चुकी हैं ये इतने लोकल जी पुलिस है और सूँ जो बाहरों फोर्स मिली है उन्होंने सपोर्ट करना आए हैं और सा मंतव है कि भई इलेक्शन जोड़ा है वो फेयर एंड फ्री होना चाहिए विदाउट एनी इंड्यूसमेंट डिस्ट्रिक्ट में सेंसिटिव बूथ कितने हैं जिनके ऊपर आपकी निगाह देखिये हमारे पास जो वल्नरेबल पोलिंग स्टेशन हैं वो करीब 201 एक हमारे पास हमने टोटल आइडेंटिफाई किए हैं उसमें कई बूथ हैं इदादे जिथे एक को ही बूथ लगा है कई इदादे हैं जिसमें दो बूथ लगे हैं दो सेंटर्स हैं

ਤੁਹਾਨੂੰ ਪਤਾ ਹੈ 48 ਘੰਟੇ ਦੇ ਪਹਿਲਾਂ ਜੋ ਪੂਲ ਟਾਈਮ ਹੁੰਦਾ ਹੈ ਉਹਦੇ ਮਾਈਨਸ 48 ਘੰਟੇ ਪਹਿਲਾਂ ਜੋ ਚੋਣ ਦੀ ਕੈਂਪੇਨਿੰਗ ਹੈ ਉਹ ਸਵਾਂਪਤ ਹੋ ਜਾਂਦੀ ਹੈ। ਜੀ। ਔਰ ਨਾਲ ਦੀ ਨਾਲ 144 ਧਾਰਾ ਵੀ ਲਾਗੂ ਹੋ ਜਾਂਦੀ ਹੈ ਜਿਹਦੇ ਤਹਿਤ ਵਕ ਵਕ ਹਦਾਇਤਾਂ ਜਾਰੀ ਹੋਈਆਂ ਨੇ। ਉਸੇ ਸਬੰਧ ਦੇ ਵਿੱਚ ਅਸੀਂ ਅੱਜ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਜੁਆਇੰਟ ਤੌਰ ਤੇ ਔਰ ਜੋ ਸਾਡੇ ਪੈਰਾਮਿਲਟਰੀ ਫੋਰਸਸ ਆਈਏ ਉਹਦੇ ਨਾਲ ਇੱਕ ਫਲੈਗ ਮਾਰਚ ਕਰਨ ਜਾ ਰਹੇ ਹਾਂ ਔਰ ਇਹਦੇ ਨਾਲ ਹੀ ਅਸੀਂ ਮੈਸੇਜ ਦੇਣਾ ਚਾਹ ਰਹੇ ਹਾਂ ਕਿ ਨੌਨ ਆਰਡਰ ਪੂਰਾ ਕਾਇਮ ਹੈ ਔਰ ਬੜੇ ਅੱਛੇ ਮਾਹੌਲ ਦੇ ਵਿੱਚ ਵੋਟਾਂ ਦੀ ਸਾਰੀ ਜੋ ਪ੍ਰਕਿਰਿਆ ਹੈ ਇਹ ਨਿਪਰੇ ਛਾੜੀ ਜਾਊਗੀ ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ 1 ਜੂਨ ਨੂੰ 1 ਜੂਨ ਨੂੰ ਪੂਰੇ ਮੋਟੀਵੇਟਿਡ ਹੋ ਕੇ ਵਧੀਆ ਤਰੀਕੇ ਨਾਲ ਬਹੁਤ ਤੋਂ ਵੱਧ ਗਿਣਤੀ ਦੇ ਵਿੱਚ ਪੋਲਿੰਗ ਸਟੇਸ਼ਨ ਦੇ ਵਿੱਚ ਆਓ ਔਰ ਆਪਣੇ ਮਤ ਦਾ ਅਧਿਕਾਰ ਤਿਆ ਐਕਸਰਸਾਈਜ਼ ਕਰੋ ਔਰ ਜਿਆਦਾ ਤੋਂ ਜਿਆਦਾ ਗਿਣਤੀ ਦੇ ਵਿੱਚ ਵੋਟਾ ਪਾਓ ਕਿ ਸੱਜ ਇਸ ਤਰ੍ਹਾਂ ਗਰਮੀ ਕਾਫੀ ਜੜੀ ਪੈ ਰਹੀ ਆ ਉਹਨੂੰ ਦੇਖਦੇ ਹੋਏ ਜਿਹੜੇ ਵੋਟਰ ਆ ਉਹਨਾਂ ਦੀ ਸਹੂਲਤ ਲਈ ਕੀ ਰੱਖਿਆ ਕੋਲ ਦੇਖੋ ਜੀ ਚੋਣ ਕਮਿਸ਼ਨ ਦੀ ਹਦਾਇਤਾਂ ਮੁਤਾਬਕ ਗਰਮੀ ਨੂੰ ਦੇਖਦੇ ਹੋਏ ਅਸੀਂ ਵਕ ਵਕਸ ਸਹੂਲਤਾਂ ਦੇਣ ਦੀ ਕੋਸ਼ਿਸ਼ ਕੀਤੀ ਹੈ ਜਿਦੇ ਵਿੱਚ ਬੈਠਣ ਦਾ ਇੰਤਜ਼ਾਮ ਹੈ ਜਿਦੇ ਵਿੱਚ ਪਾਣੀ ਦਾ ਇੰਤਜ਼ਾਮ ਹੈ ਜਿਦੇ ਵਿੱਚ ਮੈਡੀਕਲ ਕਿਟਾਂ ਹੈ ਸਾਰੀ ਚੀਜ਼ਾਂ ਦਾ ਅਸੀਂ ਕੋਸ਼ਿਸ਼ ਕੀਤੀ ਹੈ ਕਿ ਹਰ ਜੋ ਬੰਦਵਸਤ ਹੈ ਉਹ ਪੋਲਿੰਗ ਸਟੇਸ਼ਨਾਂ ਦੇ ਵਿੱਚ ਹੋਵੇ ਜਿਸ ਦੇ ਕਰਕੇ ਵੋਟਰਾਂ ਨੂੰ ਘੱਟ ਤੋਂ ਘੱਟ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ ਸਰ ਕੋ ਮੈਸੇਜ ਦੇਣਾ ਚਾਹੁੰਦੇ ਹਾਂ ਮੇਰਾ ਮੈਸੇਜ ਇਹੀ ਹੈ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ 1 ਜੂਨ ਨੂੰ ਸਾਰੇ ਆਣ ਔਰ ਆਪਣੇ ਮਰਦਾਂ ਅਧਿਕਾਰ ਦਾ ਯੂਜ਼ ਕਰਨ ਤਾਂਕਿ ਜੋ ਸਾਡੀ ਡੈਮੋਕ੍ਰੇਸੀ ਹੈ ਲੋਕਤੰਤਰ ਹੈ ਔਰ ਮਜ਼ਬੂਤ ਹੋਵੇ ਜਿਸ ਦਾ ਬਾ ਸ਼ਾਮ 5 ਵਜੇ ਤੋਂ ਡਰਾਈਡੇ ਕੋਸ਼ਿਸ਼ ਕੀਤਾ ਗਿਆ ਹੈ ਪਰ ਉਹਦੇ باوجود ਚੋੜ ਦਰਵਾਜੇ ਤੋਂ दारू ਵਿਕ ਰਹੀ ਹੈ ਅਜੇ ਵੀ ਦੇਖੋ ਜੀ ਇਹ ਸਾਡੇ ਧਿਆਨ ਦੇ ਵਿੱਚ ਵੈਸੇ ਨਹੀਂ ਆਇਆ ਉਸੇ ਕੜੀ ਦੇ ਵਿੱਚ ਇਹ ਜੋ ਫਲੈਗ ਮਾਰਚ ਹੈ ਉਸੇ ਉਸੇ ਕੜੀ ਦੇ ਵਿੱਚ ਹੈ ਔਰ ਉਹਦੀ ਪਾਲਣਾ ਕਰਨ ਵਾਸਤੇ ਹੀ ਅਸੀਂ ਇਹ ਫਲੈਗ ਮਾਰਚ ਕਰ ਰਹੇ ਹਾਂ ਔਰ ਮੇਰੇ ਸਾਰਿਆਂ ਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਸਾਰੇ ਸਮੂਚੇ ਜੋ ਵੀ ਵੈਂਡਰਸ ਨੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਇਸ ਚੋਣ ਪ੍ਰਕਿਰਿਆ ਦੇ ਵਿੱਚ ਸਾਡਾ ਸਹਿਯੋਗ ਦਿਓ ਸਾਡਾ ਸਾਥ ਦਿਓ प्रशासन सारी चीजा नु देख रहा है वाच रहा है और पूरे तरीके पूर्ण तरीके नाल इस चीज देश दुनिया की हर खबर सबसे पहले देखने के लिए फॉलो करे दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर